ਖਾਣਾ ਸੁਬਾਨਪੁਰ ਹਦੀ ਆਉਂਦੇ ਪਿੰਡ ਲਖਣਕੇ ਪੱਡਾ ਤੋਂ ਬੀਤੇ ਦਿਨੀ ਇੱਕ ਕਬਾੜੀ ਦੀ ਦੁਕਾਨ ਤੇ ਗੋਲੀ ਚਲਾ ਕੇ ਉਸ ਤੋਂ ਨਕਦੀ ਧੋਕੇ ਫਰਾਗ ਹੋਣ ਵਾਲੇ ਮੋਟਰਸਾਈਕਲ ਸਵਾਰ ਤਿੰਨ ਲੁਟੇਰਿਆਂ ਨੂੰ ਪੁਲਿਸ ਨੇ ਕੁਝ ਹੀ ਘੰਟਿਆਂ ਵਿੱਚ ਗ੍ਰਿਫਤਾਰ ਕਰ ਲਿਆ। ਇਹਨਾਂ ਲੁਟੇਰਿਆਂ ਪਾਸੋਂ 2 ਪਿਸਤਲ, 3 ਮੈਗਜ਼ੀਨ, 12 ਕਾਰਤੂਸ ਜਿੰਦਾਦੋ ਕਾਰਤੂਸ ਤੇ ਖੋਲ ਤੇ ਵਾਰਦਤ ਸਮੇ ਵਰਤਿਆ ਗਿਆ ਮੋਟਰਸਾਈਕਲ ਬਰਾਮਦ ਕੀਤਾ ਗਿਆ। ਇਹਨਾਂ ਉਰੋਪਿਆ ਖਿਲਾਫ ਪਹਿਲਾਂ ਵੀ ਕਈ ਮਾਮਲੇ ਦਰਜ ਹਨ। ਕੀ ਕਾਬੂਕਤੀ ਕੀ ਤੇ ਕਿੰਨੇ ਬੰਦੇ ਨੂੰ ਰਸਟ ਕੀਤਾ ਗਿਆ? कल सवेरे सवा नौ बजे सानू एक इन्फॉर्मेन मिली कंट्रोल रूम राइम कि लखन दे पिंड है सुबानपुर के पंडा है इतने दो बंदे तीन बंदे बाइक पे आए हैं और आके इन्होंने एक दुकान से पैसे आ, गन पॉइंट पे खो करने की कोशिश की है और दुकान के बाहर ये दो राउंड फायर करके उतों फरार हुए हैं साड़ी सुबानपुर की टीम एस एच ओ साहब और डी एस पी साहब ਉਤੇ ਮੌਕੇ ਤੇ ਕਿਸੇ ਹੋਰ ਮੌਕੇ ਕੋ ਦੇਖਣ ਰਸਤੇ ਦੇ ਵਿੱਚ ਜਦਾਂ ਇਹ ਜਦੋਂ ਹੀ ਇਹਨਾਂ ਨੂੰ ਇਨਫੋਰਮੇਸ਼ਨ ਮਿਲੀ ਹੈ ਉਦਾਂ ਹੀ ਇਹਨਾਂ ਨੇ ਆਪਣੀ ਗੱਡੀ ਉਹਨਾਂ ਦੇ ਪਿੱਛੇ ਲਾ ਲਈ ਔਰ ਬਕਾਇਦਾ ਬੜੀ ਮਿਹਨਤ ਔਰ ਬੜੀ ਦਲੇਰੀ ਨਾਲ ਇਹਨਾਂ ਨੇ ਹੌਟ ਚੇਸ ਕਰਕੇ ਉਹ ਤਿੰਨੋਂ ਬੰਦੇ ਰਾਉਂਡ ਅਪ ਕੀਤੇ ਮੌਕੇ ਤੇ ਹਨਾ ਉਹ ਬੰਦੋ ਨੇ ਗੱਡੀ ਇਹਨਾਂ ਦੀ ਗੱਡੀ ਵਿੱਚ ਮਾਰੀ ਬਾਈਕ ਹਨਾ ਜਿਸ ਕਰਕੇ ਉਹਨਾਂ ਨੂੰ ਥੋੜੀ ਬਹੁਤਾਂ ਛੋਟੇ ਵੀ ਲੱਗੇ ਹਨ ਔਰ ਅਸੀਂ ਤਿੰਨੋਂ ਬੰਦਿਆਂ ਨੂੰ ਰਾਈਟ ਰਾਉਂਡ ਅਪ ਕੀਤਾ ਹੈ ਇੱਕ ਸੀ ਦੀ ਗੱਡੀ ਦੇ ਵਿੱਚ ਸੀ ਨਾ ਬਾਈਕ ਇਹ ਇਹ ਤਿੰਨੋਂ ਦੋਸ਼ੀ ਬਾਈਕ 'ਤੇ ਸੀ ਪਾਲਸਰ ਬਾਈਕ ਇਹਨਾਂ ਦੇ ਕੋਲ ਬਰਾਮਦ ਕੀਤਾ ਸੀ ਜਦ ਇਹਨਾਂ ਨੂੰ ਅਸੀਂ ਰਾਉਂਡ ਅਪ ਕੀਤਾ ਹੈ ਰਾਉਂਡ ਅਪ ਕਰਨ ਤੋਂ ਬਾਅਦ ਇਹਨਾਂ ਦੇ ਅਸੀਂ ਦੋ ਵੈਪਨ ਰਿਕਵਰ ਕੀਤੇ ਇੱਕ 7.62 ਬੋਰ ਦਾ ਹੈ ਇੱਕ 7.65 mm ਦਾ ਹੈ तो बत्ती बोर और तीस बोर का वेपन बरामद किया है नाल बारह लाइव राउंड जेड़े हैं इन तो बरामद किए हैं और ये बंदे जेड़े हैं तीन जब इन दी आइडेंटिटी पता की तो इनका नाम एक दीपक दूसरा बंदा परमजीत पम्मा तीसरा बंदा दलजी ये हमारे आ, ना डिज्रेंटल डिफॉल्टर्स हैं है इन ऊपर टोटल ये सुबहानपुर का पर्चा मिला के और फगवाड़ा की वारदात मिला के टोटल छब्बीस वारदातें इन्होंने अब तक की हैं और ये बंदे कुछ दिनों पहले ना जन्माष्टमी की रात एक वायरल वीडियो होया सी फगवाड़े भीडियो जिथे पगवाड़े केख सकते हो कि तीन बंदे जिन्होंने ने मूंह बंदे हुए हर गोविंद नगर के आके मेडिकल शॉप से गन पॉइंट से दुकानदार तो मेडिकल स्टोर वाले तो पैसे लुट के लै गए ये वारदात भी साड़ी ये तीनों जोड़े अक्यूज हैं इन्होंने इन नेती और ਗਨ ਪੁਆਇੰਟ ਪਰ ਇਹਨਾਂ ਨੇ ਇਹ ਕਬੂਲਿਆ ਹੈ ਕਿ ਇਹ ਵਾਰਦਾਤ ਇਹਨਾਂ ਨੇ ਅਣਜਾਣ ਦਿੱਤੀ ਸੀ ਮੈडम ਜੇ ਆਪਾਂ ਗੱਲ ਕਰੀਏ ਜਿਵੇਂ ਕਿ ਸਮਾਜ ਵਿੱਚ ਜਿਹੜੀ ਅੱਜ ਜੋਰ ਤੇ ਇਧਰ ਜਿਹੜੇ ਕੰਮਾਂ ਦੇ ਵਿੱਚ ਜ਼ਿਆਦਾ ਇਨਵੋਲਵਮੈਂਟ ਹੁੰਦੀ ਹੈ ਕਿ ਇਹ ਸ਼ਾਰਟਕਟ ਰਸਤੇ ਜ਼ਿਆਦਾ ਬਣਾਉਂਦੀ ਹੈ ਕਿ ਲੁੱਟ ਖੋਹ ਜਾਂ ਇਧਰ ਹੀ ਵਾਰਦਾਤ ਨੂੰ ਜਨਮ ਦੇ ਕੇ ਕਿਤੇ ਨਾ ਕਿਤੇ ਲੱਗਦਾ ਹੈ ਕਿ ਸਮਾਜ ਦੇ ਵਿੱਚ ਸੁਧਾਰ ਮੰਦੀ ਲੋੜ ਹੈਗੀ ਜਿਹੜੀ ਵਾਰਦਾਤ ਦੀ ਗੱਲ ਹੈ ਇਦਾਂ ਦੀ ਵਾਰਦਾਤ ਦੇ ਤੁਸੀਂ ਅਗਰ ਦੇਖੋਗੇ ਰਿਕਾਰਡ ਤਾਂ ਉਹੀ ਬੰਦੇ ਕਰਦੇ ਨੇ ਜਿਹੜੇ ਦੇਰ ਤੋਂ ਵਾਪਸ ਆਂਦੇ ਨੇ ਕਿ ਉਹਨਾਂ ਦੀ ਨੀਅਤ ਫਿਰ ਦੋਨੋਂ ਹੀ ਨਹੀਂ ਬਦਲਦੀ ਹੈ ਚੋਰੀ ਔਰ ਕ੍ਰਾਈਮ ਜਿਹੜਾ ਹੈ that is a source of income ਉਹ ਉਹਨਾਂ ਦੇ ਵਾਸਤੇ ਸੋਰਸ ਆਫ ਇਨਕਮ ਹੈ ਤੋ ਅਸੀਂ ਇਹ ਤੁਸੀਂ ਦੇਖ ਸਕਦੇ ਹੋ ਇਹਨਾਂ ਇਹ ਬੰਦੇ ਪਿੱਛੇ ਤਿੰਨੋਂ ਮਿਲ ਗਏ ਇਹਨਾਂ ਨੇ 26 ਇਹਨਾਂ ਦੇ ਉੱਪਰ ਪਰਚੇ दर्ज ਹੈ 26 ਪਰਚੇ ਦਰਜੇ ਇਹ ਟ੍ਰੇਨਡ ਹੈ ਵੈਪਨਸੇ ਬਿਲਕੁਲ ਬਾਰਦਾਸ਼ ਫਿਰ ਇਸ ਕਰਕੇ ਅਸੀਂ ਇਦਾਂ ਦੇ ਬੰਦੇ ਨਾ ਅਸੀਂ ਇਹਨਾਂ ਦਾ ਪ੍ਰੋਪਰ ਤੁਸੀਂ ਦੇਖ ਸਕਦੇ ਹੋ ਕਿ ਨਾ ਇਹਨਾਂ ਨੂੰ ਰਾਉਂਡ ਅਪ ਕਰਕੇ ਅਸੀਂ ਬਾਰ-ਬਾਰੀ ਚੈੱਕ ਕਰਦੇ ਹਾਂ ਡੇਡ ਆਊਟ ਹੁਣ ਵੀ ਅਸੀਂ ਜਦ ਕੱਲ ਇਹਨਾਂ ਦੀ ਸ਼ਨਾਖਤ ਕੀਤੀ ਹੈ ਤਾਂ ਸਾਨੂੰ ਪਤਾ ਲੱਗਾ ਇਹ ਪਹਿਲੇ ਵੀ ਵਾਰਦਾਤ ਕਰ ਚੁੱਕੇ ਹਨ ਔਰ ਖਾਲੀ ਕਪੂਰ ਥਲੇ ਨਹੀਂ ਇਹਨਾਂ ਦੇ ਉੱਪਰ ਪਰਚੇ ਰਾਮਾ ਮੰਡੀ ਬਾਰਾਦਰੀ ਐਨਡੀਪੀਐਸ ਦੇ ਪਰਚੇ ਦਰਜ ਹੈ ਕਮਿਸ਼ਨਰੇਟ ਦੇ ਵਿੱਚ ਹਾਂ ਰਹਿਣ ਵਾਲੇ ਮਕਸੂਦਾ ਕੇ ਜਲੰਧਰ ਰੂਰਲ ਇਹਨਾਂ ਨੇ ਵਾਰਦਾਤ ਕੀਤੀ ਹੈ ਫਗਵਾੜੇ ਕੀਤੀ ਹੈ ਕਪੂਰਤਲਾ ਤੋ ਪੂਰੇ ਕੇ ਪੂਰੇ ਤੁਸੀਂ ਦੇਖ ਸਕਦੇ ਹੋ ਰੇਂਜ ਪਲਸ ਕਮਿਸ਼ਨਰੇਟ ਔਰ ਹੋਸ਼ਿਆਰਪੁਰ ਟਾਂਡਾ ਵੀ ਇਹ ਐਕਟਿਵ ਰਹੇ ਹਨ ਇਹਨਾਂ ਨੇ ਪਿੱਛੇ ਬਹੁਤ ਬਾਤ ਬਾਤੇ ਕੀਤੀ ਹੋਈ ਹੈ ਤੋ ਇਹਦਾ ਤੇ ਬੰਦੇ ਨੂੰ ਅਸੀਂ ਰਾਉਂਡ ਅਪ ਜ਼ਰੂਰ ਕਰਦੇ ਹਾਂ ਤਾਕੀ ਨਾ ਕੋਈ ਇਨ ਸਿਕਿਉਰਿਟੀ ਨਾ ਆਵੇ ਲੋਕਾ ਦੇ ਵਿੱਚ ਕਿ ਇਦਾ ਦੀ ਵਾਰਦਾਤ ਕਰਕੇ ਬੰਦਾ ਫਰਾਰ ਹੋ ਨਿਕਲੇ ਜੇ ਗੱਲ ਜੇ ਗੱਲ ਜੇ ਵੈਪਨ ਦੀ ਗੱਲ ਕਰੀਏ ਮੈਂ ਨਾ ਵੈਪਨ ਕਿੱਥੋਂ ਮੈਂ ਤਾਂ ਸੀ ਇਹਨਾਂ ਨੂੰ ਰਿਮਾਂਡ ਤੇ ਲਿਆ ਹੋਇਆ ਹੈ ਹੁਣ ਹੋਣਾ ਸੀ ਇਹ ਪੁੱਛ-ਕਿਛ ਕਰਾਂਗੇ ਕਿ ਕਿੱਥੋਂ ਇਹ ਵੈਪਨ ਇਲੀਗਲ ਇਹਨਾਂ ਨੂੰ ਪੁਰਮੋਹਿਆ ਹੋ ਰਿਹਾ ਹੈ ਤੋਂ ਉਹ ਅਸੀਂ ਪੁੱਛ-ਕਿਛ ਕਰਕੇ ਜਦੋਂ ਵੀ ਕੋਈ ਸਫਲਤਾ ਮਿਲੇਗੀ ਤੁਹਾਡੇ ਨਾਲ ਵਾਪਸ ਕਰਾਂਗੇ हम तक अभी बारे तस्दीक नहीं कर पाए कि ये नशे आदि है कि नहीं बस यस इन देर एन के परचे पिछे दर्ज है तो ये आदि तो हूं अभी देखते हैं पर नशा बेचे बेचने के परचे जरूर देर तो चौबीस तेईस हर साल परचे दर्ज है ਤੋ ਕਈ ਵਾਰੀ ਹੋਣਾ ਨਾ ਇਹਨਾਂ ਦੇ ਉੱਪਰ ਸੈਕਸ਼ਨ ਲੱਗਦੇ ਆ ਇਹ ਬੰਦੇ ਜੇਲ੍ਹ ਜਾਂਦੇ ਆ ਵਾਪਸ ਇਹ ਬੇਲ ਤੇ ਆ ਜਾਂਦੇ ਆ ਮਤਲਬ ਇਹਨਾਂ ਤੋਂ ਇਲਾਵਾ ਹੋਰ ਵੀ ਕੋਈ ਇਹਨਾਂ ਦਾ ਗੈਂਗ ਹੈ ਕੋਈ ਵੱਡਾ ਹੋ ਸਕਦਾ ਨਿਕਲ ਸਕਦਾ ਕੋਈ ਹੁਣ ਜਿਹੜਾ ਹੁਣ ਤੱਕ ਅਸੀਂ ਪੁੱਛਕਿਛ ਕੀਤੀ ਹੈ ਹਲੇ ਤੋ ਇਹ ਤਿੰਨ ਹੀ ਹੈ ਜਿਹੜੇ ਮਿਲ ਗਏ ਤੀਨੋਂ ਵਾਰਦਾਤ ਕਰਦੇ ਆ ਚੱਲ ਕੇ ਹਾਂ ਤੋ ਮਤਲਬ ਕਿ ਕਿਤੇ ਨਾ ਕਿ ਜਿਹੜੇ ਕਿ ਪਹਿਲੇ ਕ੍ਰਿਮੀਨਲ ਬੰਦੇ ਆਗੇ ਉਹੀ ਅਨੁਮਾਨ ਹੈ ਉਹੀ ਦੁਬਾਰਾ ਵਾਰਦਾਤਾਂ ਤੇ ਕਰਦੇ ਆ ਇਸ ਕਰਕੇ ਕੰਟੀਨਿਊਸਲੀ ਅਸੀਂ ਮੋਹਿੰਦ ਚਲਾਉਂਦੇ ਆ ਕਿ ਜਿੱਥੇ ਅਸੀਂ ਬੇਅਰਡ ਆਊਟ ਸਨੇਚਰ ਸੋਰ ਔਰ ਰੋਬਰਸ ਜ उन्होंने असं तो चेक करते हैं और पिछले भी कपूरथले केंटिन्यूअसली राउंडअप कर रहे हैं क्योंकि पिछले साढ़े नोटिस आया था कि कुछ एक एहों बंदे आके क्राइम कर रहे थे तो अभी हूं मुहिम चलाई हुई है जिदा कि मैं दसना तो है कि फगवाड़े भी कल असि तीन बंदे राउंड हैं दो बंदे मनदीप कुमार उर्फ गंजा दूजा मंगत राम उर्फ गोपी इन दो हज़ार तेईस के वारदात की स्नैचिंग की एक्टिवा स्नैच करके ले गए थ एक बंदे तो ਉਹ ਇਹਨਾਂ ਨੂੰ ਅਸੀਂ ਪਰਸੋਂ ਦੀ ਰਾਤੀ ਇਹ ਦੁਬਾਰਾ ਕੋਈ ਵਾਰਦਾਤ ਅੰਜਾਮ ਤਨੇ ਰਾਤ ਨੂੰ ਆਏ ਤੇ ਸਾਡੀ ਪੈਟਰੋਲਿੰਗ ਪਾਰਟੀ ਨੇ ਇਹਨਾਂ ਨੂੰ ਰਾਉਂਡ ਅਪ ਕੀਤਾ ਹੋਇਆ ਹੈ। ਔਰ ਰਾਉਂਡ ਅਪ ਕਰਨ ਤੋਂ ਬਾਅਦ ਸਾਨੂੰ ਇਹ ਪਤਾ ਲੱਗਾ ਕਿ ਇਹਨਾਂ ਨੇ ਤਰੀਕਰੀ 10 ਜੋ ਗੱਡੀਆਂ ਐ ਉਹ ਖੋਈਆਂ। ਸੋ ਔਰ ਇਹਨਾਂ ਦੇ ਦੋ ਸਾਥੀ ਹੋਰ ਐ ਜਿਹੜੇ ਫਰਾਰ ਐ ਉਹਨਾਂ ਦੀ ਵੀ ਜੀ ਢੂੰਡ ਕਰ ਰਹੇ ਹਾਂ ਬਹੁਤ ਜਲਦੀ ਉਹ ਵੀ ਅਸੀਂ ਕਾਬੂ ਕਰ ਲਈਏ। ਯੈਸ। ਇਹ ਮੈਡਮ ਜਿਹੜੇ ਜਿਨ੍ਹਾਂ ਦੇ ਚੋਰੀ ਹੋਇਆ ਬਾਹਨ ਉਹ ਉਹਨਾਂ ਨੂੰ ਹੈਂਡਓਵਰ ਅਸੀਂ ਉਹ ਉਹਨਾਂ ਨੂੰ ਹੁਣ ਤੋਂ ਦਿਸ ਇਜ਼ ਪਾਰਟ ਆਫ ਕੇਸ ਪ੍ਰੋਪਰਟੀ ਹੈ ਉਹਨਾਂ ਉਹਨਾਂ ਨੂੰ ਕੋਰਟ ਤੇ ਵਿਕਲ ਮਿਲ ਜਾਣਾ ਮੈਂ ਕਦੋਂ ਤੋਂ ਕਰ ਰਹੀ ਸੀ ਇਹ ਕੰਮ ਜਿਹੜਾ ਬਿੱਡੀਆਂ ਦੇ ਚ ਕੋੜੀਆਂ ਲੱਗਦੀਆਂ ਹਨ ਤੁਸੀਂ ਦੇਖ ਸਕਦੇ ਹੋ 2023 ਦਾ ਮੁਕਦਮਾ ਹੈ ਹੈਨਾ ਤਾਂ ਇਹ ਕਰੀਬ 2-3 ਸਾਲ ਸੇ ਐਕਟਿਵ ਹੈ ਬੰਦੇ ਹੁਣ ਦੂਜਾ ਬੰਦਾ ਤੁਸੀਂ ਦੇਖ ਸਕਦੇ ਹੋ ਦੂਸਰਾ ਇੱਕ ਹੋਰ ਬੰਦਾ ਅਸੀਂ ਰਾਉਂਡ ਅਪ ਕੀਤਾ ਹੈ ਫਗਵਾੜੇ ਦੇ ਵਿੱਚ ਇੱਕ ਚੋਰ ਹੈ ਜਿਹਨੇ 13 13 ਰਿਫਾਈਨਡ ਤੇਲ ਦੀ ਚੋਰੀ ਕੀਤੀ ਹੈ नौ तो अभी बरामद कर ले हैं पर चार इ कितने बेच देते हैं तो इस तरह की मुहिम असि कंटिन्यूसली चला रहे हैं ताकि जोड़े बंदे हैं है ना जो स्नैचर हैं चोर हैं रॉबर्स हैं से असी अंते ठल पाइए और पब्लिक एक सिक्योर माहौल दे बाजार में अपनी शॉपिंग और जोड़ा भी वो रोजमर्रा का काम है वो कर सकें अपना